ਹਾਲਾਤ ਜੀ ਇਸ ਤਰ੍ਹਾਂ ਜੀ, ਮੁਹੱਲੇ ਦੇ ਵਿੱਚ, ਆਲੇ ਦੁਆਲੇ ਇਲਾਕੇ ਦੇ ਵਿੱਚ ਨਸ਼ਾ ਬੇਰੋਕ ਟੋਕ ਵਿਕ ਰਿਹਾ ਜੀ। ਪ੍ਰਸ਼ਾਸਨ ਬੇਖਬਰ ਹੈ, ਬਿਲਕੁਲ ਬੇਖਬਰ ਹੈ। ਸੁੱਤਾ ਪਿਆ ਸਮਝ ਲਓ ਜਾਂ ਜਾਗਦਾ ਨਹੀਂ ਹੈ, ਜਾਂ ਉਹਨਾਂ ਦੇ ਰਿਪੋਰਟਾਂ ਹੋਣ ਦੇ ਬਾਵਜੂਦ ਵੀ ਕਾਰਵਾਈ ਨਹੀਂ ਹੈ। ਬਿਲਕੁਲ ਸ਼ਰੇਆਮ ਸਾਰਾ ਕੰਮ ਚੱਲ ਰਿਹਾ ਜੀ। ਕਾਗਜ਼ਾਂ ਦੇ ਵਿੱਚ, ਪੋਸਟਰਾਂ 'ਚ ਨਸ਼ਾ ਮੁਕਤ ਸਮਾਜ ਸਿਰਜਿਆ ਜਾ ਰਿਹਾ, ਬੜਾ ਕੁਝ ਹੋ ਰਿਹਾ, ਬੜਾ ਪੈਸਾ ਖਰਚ ਰਹੇ ਆ ਹਾਂ ਨਸ਼ਾ ਰੋਕੂ ਵਾਸਤੇ, ਲੇਕਿਨ ਔਨ ਗਰਾਊਂਡ ਜ਼ੀਰੋ। ਆਹ ਹੁਣ ਜਿਨ੍ਹਾਂ ਦਾ ਬੱਚਾ ਮਰ ਗਿਆ, ਹੁਣ ਉਹਨਾਂ ਵਾਸਤੇ ਕਿਹੜਾ ਨਸ਼ਾ ਮੁਕਤ ਹੋ ਗਿਆ? ਕੋਈ ਨਸ਼ਾ ਮੁਕਤ ਨਹੀਂ ਹੈ। ਜੇ ਨਸ਼ਾ ਮਿਲਦਾ ਤੇ ਇਹ ਬੱਚੇ ਖਾਂਦੇ ਨੇ। ਤੇ ਬੜੀ ਤਰਾਸਦੀ ਹੈ ਸਾਡੇ ਪਰਿਵਾਰਾਂ ਦੇ ਵਿੱਚ, ਜਿਹੜੇ ਬੱਚੇ ਦੇ ਘਰੋਂ, ਜਿਹੜੇ ਪਰਿਵਾਰ ਦੇ ਵਿੱਚੋਂ ਕੋਈ ਜੀ ਜਾਂਦਾ ਹੈ, ਬੜੀ ਦੁੱਖ ਵਾਲੀ ਗੱਲ ਹੈ। ਅਸੀਂ ਪੂਰੇ ਪ੍ਰਸ਼ਾਸਨ ਦੇ ਅੱਗੇ ਬੇਨਤੀ ਕਰਦੇ ਹਾਂ, ਇਹ ਨਸ਼ੇ ਦੇ ਹੜ੍ਹ ਦੀ ਠੱਲ੍ਹ ਪਾਈ ਜਾਵੇ ਤਾਂ ਕਿ ਆਉਣ ਵਾਲਾ ਸਮਾਂ ਸਾਡੇ ਸਮਾਜ ਦਾ ਭਵਿੱਖ ਉਜਵਲ ਹੋ ਸਕੇ। ਬਸ ਇੰਨੀਆਂ ਬੇਨਤੀਆਂ ਦੇ ਮੈਂ ਸਮਾਪਤੀ।
ਸਰ, ਇਹ ਕਿਹੜਾ ਇਲਾਕਾ ਵਾ? ਜਿਹੜੇ ਬੱਚੇ ਦੀ ਮੌਤ ਹੋਈ ਆ, ਉਹਦਾ ਕਾਰਨ ਕੀ ਰਿਹਾ ਤੇ ਕਿੰਨੀ ਕੁ ਉਮਰ ਸੀ ਬੱਚੇ ਦੀ?
ਉਮਰ ਤਾਂ ਲਗਭਗ 30 31 ਸਾਲ ਦਾ ਬੱਚਾ।
ਠੀਕ ਹੈ, ਇਲਾਕਾ ਕਿਹੜਾ ਜਿੱਥੇ ਆਪਾਂ ਖੜੇ?
ਇਲਾਕਾ ਸ਼ੁਕਰਪੁਰਾ, ਡੇਰਾ ਰੋਡ, ਡੇਰਾ ਬਾਬਾ ਨਾਨਕ ਰੋਡ ਜੀ।
ਬੱਚੇ ਦੀ ਮੌਤ ਦਾ ਕਾਰਨ ਕੀ ਰਿਹਾ?
ਨਸ਼ਾ ਤਾਂ ਪਰਿਵਾਰ ਨੂੰ ਵੀ ਪਤਾ, ਸਾਨੂੰ ਵੀ ਚਲੋ ਪਤਾ ਹੀ ਆ, ਕਰਦਾ ਹੈ ਬੱਚਾ ਨਸ਼ਾ, ਨਸ਼ਾ ਕਰਦਾ ਹੈ। ਟੀਕਾ ਵੀ ਲਵਾ ਲੈਂਦਾ, ਪਤਾ ਨਹੀਂ ਉਹ ਸੁੰਘਣ ਵਾਲੀ ਜਿਹੜੀ ਸਲੋਸ਼ਨ ਜੀ, ਉਹ ਵੀ ਸੁੰਘ ਜਾਂਦੀ ਹੈ, ਪਤਾ ਨਹੀਂ ਕੀ ਹੋਇਆ।
ਸਰਕਾਰਾਂ ਤੇ ਕਹਿ ਰਹੀਆਂ ਨੇ ਯੁੱਧ ਨਸ਼ੇ ਵਿਰੁੱਧ ਚੱਲ ਰਿਹਾ ਵਾ ਔਰ ਨਸ਼ਾ ਬੰਦ ਹੋ ਚੁੱਕਿਆ।
ਇਹ ਯੁੱਧ ਯੁੱਧ ਕਾਗਜ਼ਾਂ ਦੇ ਵਿੱਚ ਬਹੁਤ ਵੱਡਾ ਜੀ, ਕਾਗਜ਼ਾਂ ਤੇ ਬਹੁਤ ਵੱਡਾ, ਪੋਸਟਰਾਂ ਤੇ ਬੜਾ ਵੱਡਾ, ਟੀਵੀ ਤੇ ਚੱਲ ਰਿਹਾ। ਹਾਂ, ਸਿਰਫ ਆਪਣੀ ਇਮੇਜ ਵਧੀਆ ਬਣਾਉਣ ਵਾਸਤੇ ਬੜਾ ਯੁੱਧ ਚੱਲਣ ਡਿਆ। ਅਫਸਰ ਛੋਟੇ ਛੋਟੇ ਬੱਚਿਆਂ ਨੂੰ ਫੜ ਫੁੜ ਕੇ ਅੰਦਰ ਦੇਈ ਜਾਂਦੇ ਆ, ਜਿਹੜਾ ਅਸਲ ਵਿੱਚ ਰਿਹਾ ਉਹਨੂੰ ਕੋਈ ਨਹੀਂ ਕੁਛ ਕਹਿ ਰਿਹਾ।
ਸਰ, ਕੀ ਸਮਝਦੇ ਹੋ ਨਸ਼ਾ ਯਾਨੀ ਕਿ ਕਿੱਥੇ ਵਿਕਦਾ ਆ?
ਵਿਕਣਾ ਸਾਡੇ ਇਲਾਕੇ 'ਚ ਵਿਕ ਰਿਹਾ ਸਾਹਿਬ ਜੀ, ਜਾਓ ਜਾ ਕੇ ਵੇਖੋ, ਸਭ ਨੂੰ ਪਤਾ, ਸਾਨੂੰ ਦੱਸਣ ਦੀ ਕੀ ਲੋੜ ਹੈ, ਸਾਰਿਆਂ ਨੂੰ ਪਤਾ। ਸਮਾਂ ਇਹ ਆ, ਜਿਹੜਾ ਉਂਗਲੀ ਕਰਦਾ ਕਹਿੰਦੇ ਇਹਦੇ ਸਿਰ 'ਚ ਇੱਟ ਮਾਰੋ ਪਹਿਲਾਂ। ਹੂੰ ਇਸ ਕਰਕੇ
ਕੀ ਸਮਝਦੇ ਹੋ ਕਿਹਦਾ ਫੇਲਿਅਰ ਹੈ, ਸਰਕਾਰਾਂ ਦਾ ਜਾਂ ਪ੍ਰਸ਼ਾਸਨ ਦਾ?
ਪ੍ਰਸ਼ਾਸਨ ਤੇ ਸਰਕਾਰ ਇੱਕੋ ਗੱਲ ਹੋ ਗਈ ਨਾ ਫਿਰ। ਪ੍ਰਸ਼ਾਸਨ ਤੇ ਸਰਕਾਰ 'ਚ ਕੀ ਫਰਕ ਹੈ? ਪ੍ਰਸ਼ਾਸਨ ਤੇ ਸਰਕਾਰ ਤੇ ਇੱਕ ਚੀਜ਼ ਹੈ ਨਾ, ਸਰਕਾਰ ਪ੍ਰਸ਼ਾਸਨ ਹੈ, ਪ੍ਰਸ਼ਾਸਨ ਸਰਕਾਰ ਹੈ।
ਬੱਚੇ ਦੀ ਡੈਥ ਨਸ਼ੇ ਨਾਲ ਹੀ ਹੋਈ ਜੇ। ਅੱਜ ਕਿਤੇ ਉਹਨੇ ਓਵਰਡੋਜ਼ ਲੈ ਲਈ ਹੈ। ਹੁਣੇ ਪਤਾ ਲੱਗਿਆ ਕਿ ਇਹਨੇ ਓਵਰਡੋਜ਼ ਲਈ ਹੈ, ਇੰਜੈਕਸ਼ਨ ਸ਼ਾਇਦ ਗਲਤ ਲੱਗ ਗਿਆ।
ਪਰਿਵਾਰ 'ਚ ਇਹਦੇ ਦੋ, ਇੱਕ ਮਾਂ, ਇੱਕ ਭਰਾ ਵੱਡਾ, ਉਹਦੇ ਦੋ ਬੱਚੇ, ਇਹਦੀ ਵਾਈਫ ਤੇ ਇੱਕ ਛੋਟਾ ਬੱਚਾ 2-2.5 ਸਾਲ। ਆਮਦਨ ਦਾ ਕੋਈ
ਸਰਕਾਰਾਂ ਤੇ ਕਹਿੰਦੀਆਂ ਨੇ ਯੁੱਧ ਨਸ਼ੇ ਵਿਰੁੱਧ ਬਹੁਤ ਤੇਜ਼ੀ ਨਾਲ ਚੱਲ ਰਿਹਾ ਔਰ ਪੂਰਾ ਕੰਟਰੋਲ ਹੈ।
ਭਾਜੀ, ਉਹ ਜਿਵੇਂ ਦੱਸਿਆ ਜਾਂਦਾ ਕਿ ਯੁੱਧ ਨਸ਼ੇ ਵਿਰੁੱਧ ਸਿਰਫ ਕਿਤਾਬਾਂ 'ਚ ਹੀ ਜੇ, ਸਾਡੇ ਇਲਾਕੇ 'ਚ ਕੋਈ ਨਸ਼ੇ ਵਿਰੁੱਧ ਨਹੀਂ ਹੈਗਾ। ਸਾਡੀ ਗਲੀ 'ਚ, ਸਾਡੇ ਬਾਜ਼ਾਰਾਂ 'ਚ ਨਸ਼ਾ ਬਹੁਤ ਹੈ। ਲਿਫਾਫੇ ਸੁੰਘਦੇ ਆ। ਛੋਟਾ ਨਸ਼ਾ ਜਿਹੜਾ ਲਿਫਾਫਾ ਸੁੰਘਣਾ, ਉਹ 'ਚੋਂ ਮਤਲਬ ਟਿਊਬ ਪਾ ਕੇ ਜਿਹੜੇ ਲੰਘਦੇ ਆ ਮੁੰਡੇ, ਅਸੀਂ ਉਹਨਾਂ ਨੂੰ ਮਨਾ ਕਰੀਏ ਤਾਂ ਉਹ ਸਾਡੇ ਗਲ ਪੈਂਦੇ ਆ। ਮੈਂ ਆਪਣੀ ਗਲੀ 'ਚ ਨਹੀਂ ਲੰਘਣ ਦਿੰਦੀ ਕਿਉਂਕਿ ਮੇਰੀ ਚੋਰੀ ਹੋਈ ਤੇ ਮੈਂ ਗੱਲਾਂ ਕੀਤੀਆਂ, ਉਹ ਅਗਲੇ ਕਹਿੰਦੇ ਗਲਤ ਆ, ਪਰ ਉਹ ਨਸ਼ਾ ਚੁੰਘਦੇ ਆ, ਲਿਫਾਫਾ ਸੁੰਘਦੇ ਆ। ਉਹ ਛੋਟਾ ਨਸ਼ਾ ਵਾ, ਉਹ ਛੋਟਾ ਨਸ਼ਾ ਵਾ, ਉਹ ਲੈਂਦੇ ਆ ਨਸ਼ਾ ਸਸਤਾ ਤੇ ਉਹਨਾਂ ਵਾਸਤੇ ਵਧੀਆ।
ਭੈਣ ਜੀ, ਕੋਈ ਮਤਲਬ ਜਨਤਾ ਨੂੰ ਜਾਂ ਪ੍ਰਸ਼ਾਸਨ ਨੂੰ ਜਾਂ ਸਰਕਾਰਾਂ ਨੂੰ ਕੋਈ ਮੈਸੇਜ ਦੇਣਾ ਚਾਹੋਗੇ?
ਜਨਤਾ ਨੂੰ ਤੇ ਇਹੋ ਹੀ ਹੈ ਕਿ ਜਨਤਾ ਨਸ਼ੇ ਤੋਂ ਮੁਕਤ ਹੋ ਤਾਂ ਹੀ ਹੋ ਸਕਦੀ ਹੈ ਕਿ ਜੇ ਪ੍ਰਸ਼ਾਸਨ ਇਹਦੇ ਵੱਲ ਧਿਆਨ ਦੇਵੇ ਔਰ ਪ੍ਰਸ਼ਾਸਨ ਨਸ਼ੇ ਤੇ ਬੰਦ ਪਾਵੇ, ਔਰ ਇਦਾਂ ਤੇ ਕੋਈ ਵੀ ਨਸ਼ਾ ਨਹੀਂ ਮੁਕਤ ਹੋ ਸਕਦਾ ਨਾ। ਜਿੰਨਾ ਚਿਰ ਸਰਕਾਰਾਂ ਇਹਦੇ ਤੇ ਬੰਦ ਨਾ ਪਾਣਗੀਆਂ, ਨਸ਼ਾ ਘੱਟ ਨਾ ਹੋਏਗਾ। ਜਦੋਂ ਵਿਕੇਗਾ ਤੇ ਫਿਰ ਲੋਕੀ ਤਾਂ ਖਰੀਦਣਗੇ ਹੀ।